के लिए बहुत अच्छी कुश्ती चलती हुई, बहुत जोर और जमाइश चलता हुआ।
ਏ ਬੱਲੇ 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 ਬੱਲੇ, ਆਏ ਹਾਏ ਆਏ ਹਾਏ।
और यह फैसला हो गया।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਕੱਲ ਬੀਐਲ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਕੁਸ਼ਤੀ ਹੋਈ, ਜਿਹਦੇ ਵਿੱਚ ਝੰਡੀ ਦੀ ਕੁਸ਼ਤੀ ਸੀ pritpal phagwada ਔਰ sonu kangda ਦੇ ਵਿੱਚ। pritpal phagwada ਔਰ sonu kangda ਦੀ ਹੱਥ ਜੋੜੀ ਹੁੰਦੀ ਹੈ ਔਰ ਕੁਸ਼ਤੀ ਆਰੰਭ ਹੁੰਦੀ ਹੈ। ਸੋਨੂ ਕਾਂਗੜਾ ਵੀ ਹਿਮਾਚਲ ਪ੍ਰਦੇਸ਼ ਦਾ ਮੰਨਿਆ ਪਰਮੰਨਿਆ ਮੱਲ ਹੈ, ਬਹੁਤ ਹੀ ਸ਼ਾਨਦਾਰ ਪਰਸਨਾਲਿਟੀ ਦਾ ਮਾਲਿਕ ਹੈ ਔਰ pritpal phagwada ਨੂੰ ਤਾਂ ਦੁਨੀਆ ਜਾਣਦੀ ਹੈ, ਤੁਸੀਂ ਉਸ ਦੇ ਨਾਮ ਤੋਂ ਵਾਕਿਫ ਹੋ ਚੰਗੀ ਤਰ੍ਹਾਂ। ਸੋ ਇਹ ਕੁਸ਼ਤੀ ਜਿਹੜੀ ਸੀਗੀ, ਭੀੜ ਇਕੱਠੀ ਹੋਈ ਔਰ ਕੁਸ਼ਤੀ dangal ਵਾਲਿਆਂ ਨੇ ਵੀ ਬੜੀ ਮਿਹਨਤ ਕਰੀ ਸੀ, ਜੋ ਵੀ ਪੋਸਟਰ ਵਗੈਰਾ ਸਾਰਿਆਂ ਨੂੰ ਸੱਦਾ ਦਿੱਤਾ। ਸੋ ਹਿਮਾਚਲ, ਹਰਿਆਣਾ, ਪੰਜਾਬ ਦੀਆਂ ਸੰਗਤਾਂ ਇੱਥੇ ਪਹੁੰਚੀਆਂ ਸੀ। ਕੁਸ਼ਤੀਆਂ ਬਹੁਤ ਸ਼ਾਨਦਾਰ ਹੋਰ ਵੀ ਹੋਈਆਂ, ਪਰ ਇਹ ਕੁਸ਼ਤੀ ਜਿਹੜੀ ਸੀਗੀ ਇਹ ਝੰਡੀ ਦੀ ਕੁਸ਼ਤੀ ਸੀ। ਸੋ pritpal phagwada ਔਰ sonu kangda ਹੱਥ ਜੋੜੀ ਕਰਕੇ ਕੁਸ਼ਤੀ ਆਰੰਭ ਕਰਦੇ ਨੇ। ਕੁਸ਼ਤੀ ਠੀਕ ਠਾਕ ਜਾਂਦੀ ਹੈ, ਚੱਲਦੀ ਹੈ ਵਧੀਆ, ਆਪੋ ਆਪਣੇ ਦਾਅ ਪੇਚ 'ਤੇ ਆਪਣਾ ਡਿਫੈਂਸ ਮੱਲ ਮਜ਼ਬੂਤ ਕਰਦੇ ਨੇ ਔਰ ਦੇਖਦੇ ਦੇਖਦਿਆਂ ਕੁਸ਼ਤੀ ਇੱਕ ਵਧੀਆ ਮੂਡ ਦੇ ਵਿੱਚ ਚਲੀ ਜਾਂਦੀ ਹੈ। ਹੌਲੀ ਹੌਲੀ ਕੁਸ਼ਤੀ ਜਿਵੇਂ ਜਿਵੇਂ ਅੱਗੇ ਵੱਧਦੀ ਹੈ ਤਾਂ ਪ੍ਰਿਤਪਾਲ ਆਪਣਾ ਰਸ਼ੀਅਨ ਇੰਜਨ ਜਦੋਂ ਗਰਮ ਕਰ ਲੈਂਦਾ ਤਾਂ ਰਸ਼ੀਅਨ ਇੰਜਨ ਜਦੋਂ ਸਟਾਰਟ ਹੋ ਜਾਂਦਾ ਉਹਦਾ, ਤਾਂ ਉਸ ਸਮੇਂ ਫਿਰ ਥੋੜ੍ਹਾ ਥੋੜ੍ਹਾ ਸੋਨੂ ਕਾਂਗੜਾ 'ਤੇ ਭਾਰੀ ਪੈਂਦਾ ਦਿਖਦਾ। ਸੋ ਦੋਸਤੋ, ਸੋਨੂ ਕਾਂਗੜਾ ਨੂੰ ਪਤਾ ਹੈ, ਸੋਨੂ ਕਾਂਗੜਾ ਦੀਆਂ ਕਈ ਕੁਸ਼ਤੀਆਂ ਹੋਈਆਂ ਨੇ ਪ੍ਰਿਤਪਾਲ ਨਾਲ। ਹਾਂ, ਇਹ ਗੱਲ ਮੰਨਦੇ ਹਾਂ ਕਿ ਪ੍ਰਿਤਪਾਲ ਦਾ ਜੋ ਹੈ ਸੋਨੂ ਕਾਂਗੜਾ ਦਾ ਤੋਂ ਕਿਤੇ ਹੈਵੀ ਮੱਲ ਹੈ ਔਰ ਉਸ ਤੋਂ ਥੋੜ੍ਹਾ ਪੁਆਇੰਟਾਂ ਦੇ ਵਿੱਚ, ਰੇਟਿੰਗ ਦੇ ਵਿੱਚ, ਨਾਮ ਦੇ ਵਿੱਚ ਵੀ ਵਧੀਆ ਮੱਲ ਹੈ, ਪਰ ਸੋਨੂ ਕਾਂਗੜਾ ਵੀ ਬਹੁਤ ਵਧੀਆ ਪਰਸਨਾਲਿਟੀ ਔਰ ਵਧੀਆ ਮੁੰਡਾ ਲੱਗਦਾ ਹੈ। ਸੋ ਉਹਦੀ ਇਹ ਬਹਾਦਰੀ ਹੈ ਵੀ ਉਹ ਵੱਡੇ ਵੱਡੇ ਮੱਲਾਂ ਨਾਲ ਘੁਲਦਾ ਔਰ ਖੁਦ ਵੀ ਬਹਾਦਰ ਬੰਦਾ ਹੈ, ਵੱਡਾ ਹੀ ਮੱਲ ਹੈ, ਛੋਟਾ ਨਹੀਂ ਹੈਗਾ। ਹਾਰ ਜਿੱਤ ਤਾਂ ਚਲੋ ਜਿਹੜੀ ਹੈ, ਦਾਰਾ ਪਹਿਲਵਾਨ ਇੱਕ ਹੀ ਸੀਗਾ, ਹੋਰ ਵੀ ਉਸ ਸਮੇਂ ਘੁਲਦੇ ਸੀਗੇ ਪਰ ਉਹਦਾ ਮੁਕਾਬਲਾ ਨਹੀਂ ਸੀ ਕਰ ਪਾਉਂਦੇ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕੁਸ਼ਤੀ dangal ਦੇ ਵਿੱਚ। ਕੁਸ਼ਤੀ ਦਿਖਾਉਣਾ, ਦਰਸ਼ਕਾਂ ਦਾ ਮਨੋਰੰਜਨ ਕਰਾਉਣਾ ਵੀ ਇੱਕ ਮਾਇਨੇ ਰੱਖਦਾ। ਸੋ ਦੋਸਤੋ, ਕੁਸ਼ਤੀ ਦੇ ਵਿੱਚ ਜਦੋਂ ਸਟਾਰਟ ਹੋਣ ਤੋਂ ਬਾਅਦ ਜਦੋਂ ਦਰਸ਼ਕਾਂ ਨੂੰ ਲੱਗਿਆ ਕਿ ਕੁਸ਼ਤੀ 10-15 ਮਿੰਟ ਹੋ ਸਕਦਾ ਜਾਏ, ਪਰ ਇਹ ਕੁਸ਼ਤੀ ਜਲਦੀ ਇਹ 4-5 ਮਿੰਟਾਂ ਦੇ ਵਿੱਚ ਹੀ ਸਿਮਟ ਗਈ। ਸੋ ਪ੍ਰਿਤਪਾਲ ਦਾ ਇਹ ਹੱਥ ਪੈ ਗਿਆ, ਦਾਅ ਭਰ ਲਿਆ ਉਹਨਾਂ ਨੇ। ਔਰ ਜਦੋਂ ਸੋਨੂ ਕਾਂਗੜਾ ਨੂੰ ਚੁੱਕ ਕੇ ਸੁੱਟਦੇ ਨੇ ਨਾ, ਇਹ ਵੀ ਇੱਕ ਆਪਸ ਵਿੱਚ ਬਹੁਤ ਵੱਡੀ, ਇਹ ਵੀ ਇੱਕ ਦੇਖਣ ਵਾਲੀ ਗੱਲ ਸੀ, ਬਹੁਤ ਵੱਡੀ ਗੱਲ ਸੀ। ਸੋਨੂ ਕਾਂਗੜਾ ਨੂੰ ਇੰਝ ਚੁੱਕ ਕੇ ਸੁੱਟਤਾ ਜਿਵੇਂ ਕੋਈ ਛੋਟੇ ਜਿਹੇ ਜਵਾਕ ਨੂੰ ਚੁੱਕ ਕੇ ਸੁੱਟੀਦਾ। ਸੋ ਬਹੁਤ ਜ਼ੋਰ ਦੀ ਪਟਕੇ ਦੀ ਕੁਸ਼ਤੀ, ਪਟਕਾ ਮਾਰਿਆ ਉਹਨੂੰ ਅਤੇ ਸੋਨੂ ਕਾਂਗੜਾ ਦੇ ਕੋਲ ਕੋਈ ਵੀ ਉਸ ਸਮੇਂ ਕੋਈ ਚਾਰਾ ਨਹੀਂ ਸੀ, ਕੋਈ ਦਾਅ ਨਹੀਂ ਸੀ, ਕੋਈ ਪੇਚ ਨਹੀਂ ਸੀ ਵੀ ਜਿਹੜਾ ਉੱਥੇ ਉਹ ਕੰਮ ਕਰਦਾ। ਕੁਛ ਹਥਿਆਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਘਾਟ ਨਹੀਂ ਹੁੰਦੀ। ਸੋ ਦੋਸਤੋ, ਉਹੀ ਗੱਲ ਹੋ ਗਈ।
ਸੋ ਦੋਸਤੋ, ਇਹ ਜਿਹੜਾ ਦਾਅ ਸੀਗਾ ਪ੍ਰਿਤਪਾਲ ਨੇ ਜਦੋਂ ਚੱਕ ਕੇ ਉਹਨੂੰ ਮਾਰਿਆ ਤਾਂ ਉਹਦੇ ਵਿੱਚ ਇੱਕਦਮ ਸੋਨੂ ਕਾਂਗੜਾ ਜੋ ਹੈ ਚਿੱਤ ਹੋ ਗਏ। ਪਰ ਕੁਸ਼ਤੀ ਵਧੀਆ ਸੀਗੀ, ਦਰਸ਼ਕਾਂ ਨੂੰ ਮਜ਼ਾ ਆਇਆ, ਦਰਸ਼ਕਾਂ ਨੇ ਟਾਈਮ ਨਾਲ ਨਿਮਟ ਗਈ ਕੁਸ਼ਤੀ। ਇਹ ਵੀ ਵਧੀਆ ਹੁੰਦਾ ਕਿਉਂਕਿ ਰਾਤ ਨੂੰ ਘਰੇ ਵੀ ਜਾਣਾ ਹੁੰਦਾ। ਸੋ ਜ਼ਿਆਦਾਤਰ ਲੋਕਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਜਿੱਥੇ pritpal phagwada ਜਾਂ ਜੱਸਾ ਪੱਟੀ ਜਾਂ ਭੁਪਿੰਦਰ ਵਰਗੇ ਪਹਿਲਵਾਨ ਦੀ ਕੁਸ਼ਤੀ ਹੁੰਦੀ ਹੋਵੇ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ 90% ਜਿੱਤ ਕਿਹਦੀ ਹੋਣੀ ਹੈ। ਧਰਮਿੰਦਰ ਕੋਹਾਲੀ ਵੀ ਵਧੀਆ ਮੱਲ ਹੈ, ਮਿਰਜ਼ਾ ਇਰਾਨ ਵੀ ਵਧੀਆ ਹੈ। ਉੱਧਰ ਜਿਹੜੇ ਉਹ ਮੱਲ ਨੇ ਮਹਿੰਦਰ ਗਾਇਕਵਾੜ ਔਰ ਸਿਕੰਦਰ ਸ਼ੇਖ, ਉਹ ਵੀ ਮੱਲ ਵਧੀਆ ਨੇ। ਲੋਕਾਂ ਦੀ ਨਜ਼ਰ ਜਿਹੜੀ ਹੈ ਇਹੀ ਹੁੰਦੀ ਹੈ ਕਿ ਇਹ ਮੱਲ ਹੀ ਜਿੱਤਣਾ। ਸੋ ਜਦੋਂ ਕੋਈ ਦੂਸਰਾ ਮੱਲ ਡਿਫੈਂਸ ਕਰਕੇ ਜਿੱਤ ਜਾਂਦਾ ਤਾਂ ਉਹਦੇ ਵਿੱਚ ਉਹਨਾਂ ਨੂੰ ਇੱਕ ਅਚੰਭੇ ਵਾਲੀ ਗੱਲ ਹੋ ਜਾਂਦੀ ਹੈ। ਪਰ ਇਹ ਸੋਨੂ ਕਾਂਗੜਾ ਵਧੀਆ ਮੱਲ ਹੈ, ਠੀਕ ਠਾਕ ਮੱਲ ਹੈ, ਇਹੋ ਜਿਹੀ ਗੱਲ ਨਹੀਂ ਹੈ ਕਿ ਮਾੜਾ ਮੱਲ ਨਹੀਂ ਹੈਗਾ। ਔਰ ਪ੍ਰਿਤਪਾਲ ਨਾਲ ਕੱਲ੍ਹ ਇਹ ਹਾਰ ਗਏ। ਕੁਸ਼ਤੀ ਬਹੁਤ ਵਧੀਆ ਸੀ, dangal ਹੀ ਬਹੁਤ ਵਧੀਆ ਸੀ, ਕਮੇਟੀ ਨੇ ਵਧੀਆ ਪੁਖਤਾ ਪ੍ਰਬੰਧ ਕੀਤਾ ਹੋਇਆ ਸੀ। ਸੋ ਦਰਸ਼ਕ ਔਰ ਸੰਖਿਆ ਦਰਸ਼ਕਾਂ ਦੀ ਵਾਧੂ ਸੀਗੀ, ਖਚਾ ਖਚ ਭੀੜ ਉੱਥੇ, ਜਿਹੜਾ ਸਟੇਡੀਅਮ ਹੈ, ਜਿਹੜਾ ਅਖਾੜਾ ਸੀ, ਭਰਿਆ ਹੋਇਆ ਸੀ। ਸੋ ਦੋਸਤੋ, ਕੁਸ਼ਤੀ ਦਾ ਰਿਐਕਸ਼ਨ ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕੁਸ਼ਤੀ ਵਧੀਆ ਲੱਗੀ ਤਾਂ ਇੱਕ ਕਮੈਂਟ ਡਬਲ ਕਰ ਦਿਓ ਅਤੇ ਜੇ ਦੋਨੇ ਚੀਜ਼ਾਂ ਵਧੀਆ ਲੱਗੀਆਂ ਤਾਂ ਇਹਨੂੰ ਚੈਨਲ ਨੂੰ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰ ਲਓ ਔਰ ਅੱਗੇ ਸ਼ੇਅਰ ਕਰ ਦਿਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।